ਸਾਥੀਓ, ਮੈਂ ਅਮਿਤ ਗੋਇਲ, ਵਾਰਡ ਨੰਬਰ 26 ਲੁਧਿਆਣਾ ਸਾਊਥ ਤੋਂ ਆਪ ਸਭ ਜੀ ਦੇ ਅੱਗੇ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਪ੍ਰੋਗਰਾਮ ਪੂਰੇ ਭਾਰਤ ਵਾਸੀਆਂ ਨੂੰ ਆਹਵਾਨ ਕੀਤਾ ਹੈ ਕਿ 13, 14 ਤੇ 15, 3 ਦਿਨ ਅਸੀਂ ਸੁਤੰਤਰਤਾ ਦਿਵਸ 15 ਅਗਸਤ ਨੂੰ ਅਸੀਂ ਹੁੰਮ ਹੁਮਾ ਕੇ ਮਨਾਵਾਂਗੇ। ਹਰ ਘਰ ਝੰਡਾ, ਘਰ ਘਰ ਤਿਰੰਗਾ, ਇਹ ਆਹਵਾਨ ਕੀਤਾ ਉਹਨਾਂ ਨੇ ਤੇ ਅਸੀਂ ਆਪਣੇ ਸੰਗੀ ਸਾਥੀਆਂ ਨਾਲ ਸਾਰੇ ਘਰਾਂ 'ਚ ਤਿਰੰਗਾ ਫਹਿਰਾ ਰਹੇ ਹਾਂ ਤੇ ਤਿਰੰਗਾ ਸਾਡੀ ਡੀਪੀਆਂ ਤੇ ਵੀ ਲੱਗਾ ਹੋਇਆ ਹੈ। ਕਿਉਂ? ਕਿਉਂਕਿ ਜਿਹੜਾ ਇਹ ਦਿਵਸ ਹੈ, ਜਿਹੜਾ ਇਹ ਦਿਨ ਹੈ, ਸਾਨੂੰ ਬੜੇ ਹੀ ਤਸੀਹੇ ਸਾਡੇ ਬਜ਼ੁਰਗਾਂ ਨੇ, ਸਾਡੇ ਬੜਿਆਂ ਨੇ ਸਹੇ ਹੈ, ਬਲੀਦਾਨ ਦਿੱਤੇ ਹੈ, ਸ਼ਹੀਦੀਆਂ ਦਿੱਤੀਆਂ। ਉਹਨਾਂ ਸ਼ਹੀਦੀਆਂ ਨੂੰ ਅਸੀਂ ਇਸ ਦਿਵਸ ਦੇ ਰੂਪ 'ਚ ਯਾਦ ਕਰਦੇ ਹਾਂ ਤੇ ਉਹਨਾਂ ਨੂੰ ਨਮਨ ਕਰਦੇ ਹਾਂ, ਸ਼ਰਧਾਂਜਲੀ ਅਰਪਿਤ ਕਰਦੇ ਹਾਂ ਤੇ ਨਾਲੇ ਨਾਲੇ ਸੁਨੇਹਾ ਦਿੰਦੇ ਹਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਆਪਣੇ ਬੱਚਿਆਂ ਨੂੰ ਕਿ ਸਾਨੂੰ ਜਿਹੜੀ ਆਜ਼ਾਦੀ ਹੈ, ਜਿਹੜੇ ਪਹਿਲਾਂ ਸਾਡੇ ਤੇ ਬਾਹਰੋਂ ਅਟੈਕ ਹੋਏ, ਮੁਗਲਾਂ ਨੇ ਸਾਡੇ ਤੇ ਸ਼ਾਸਨ ਕੀਤਾ, ਫਿਰ ਦੂਜੀ ਅੰਗਰੇਜ਼ ਆ ਗਏ, ਉਹਨਾਂ ਨੇ ਸ਼ਾਸਨ ਕੀਤਾ, ਉਸ ਤੋਂ ਬਾਅਦ ਸਾਨੂੰ ਆਜ਼ਾਦੀ ਤਾਂ ਮਿਲੀ, ਲੇਕਿਨ ਜਿਹੜੀ ਸਾਨੂੰ ਹੁਣ ਸਮਰਿੱਧੀ ਮਿਲ ਰਹੀ ਹੈ, ਜਿਹੜਾ ਭਾਜਪਾ ਦੇ ਸ਼ਾਸਨ ਦੇ ਵਿੱਚ, ਸਾਡੀ ਭਾਰਤੀ ਜਨਤਾ ਪਾਰਟੀ ਦੀ ਦੇਸ਼ ਦੇ ਵਿੱਚ ਜਿਹੜਾ ਸੁਸ਼ਾਸਨ ਚੱਲ ਰਿਹਾ ਹੈ, ਇਸ ਰਾਜ ਦੇ ਵਿੱਚ, ਇਸ ਸ਼ਾਸਨ ਦੇ ਵਿੱਚ ਜੋ ਸਮਰਿੱਧੀ ਮਿਲ ਰਹੀ ਹੈ ਆਰਥਿਕ, ਜੋ ਸਾਨੂੰ ਤਰੱਕੀ ਮਿਲ ਰਹੀ ਹੈ ਸਮਾਜਿਕ, ਜੋ ਸਾਨੂੰ ਪਿਆਰ ਸਮਰਸਤਾ ਦਾ ਮਾਹੌਲ ਮਿਲਿਆ ਹੈ, ਜੋ ਸਾਨੂੰ ਮਾਨਸਿਕ ਲੈਵਲ ਤੇ ਅਸੀਂ ਉਚਾਈਆਂ ਨੂੰ ਛੂਹ ਰਹੇ ਹਾਂ, ਇਹ ਜਿਹੜਾ ਭਾਰਤ ਹੈ, ਇਹ ਆਪਣੇ ਦੁਬਾਰਾ ਉਸ ਰਾਹ ਵੱਲ ਅਗਰਸਰ ਹੈ ਜਿੱਥੇ ਅਸੀਂ ਵਿਸ਼ਵ ਗੁਰੂ ਦੀ ਉਪਾਧੀ ਨੂੰ ਦੁਬਾਰਾ ਭਾਰਤ ਮਾਤਾ ਦੇ ਸਿਰ ਤੇ ਇਸ ਤਾਜ ਨੂੰ ਪਹਿਨਾਵਾਂਗੇ। ਤੇ ਨਾਲੇ ਸਾਡੇ ਸਾਰੇ ਆਉਣ ਵਾਲੀ ਪੀੜ੍ਹੀ, ਆਉਣ ਵਾਲਾ ਜਿਹੜਾ ਭਵਿੱਖ ਹੈ, ਆਉਣ ਵਾਲਾ ਭਵਿੱਖ ਬੱਚਿਆਂ ਦੇ ਰੂਪ ਦੇ ਵਿੱਚ ਬੜੇ ਹੀ ਸਮਰਿੱਧ ਭਾਰਤ ਦਾ ਨਿਰਮਾਣ ਕਰੂਗਾ ਤੇ ਆਪਣਾ ਯੋਗਦਾਨ ਪਾਊਗਾ। ਇਹ ਤੋਂ ਇਲਾਵਾ ਸਾਰੇ ਭਾਰਤ ਵਾਸੀਆਂ ਨੂੰ ਸਾਡੇ ਸਾਊਥ ਵੱਲੋਂ, ਲੁਧਿਆਣਾ ਸਾਊਥ ਭਾਰਤੀ ਜਨਤਾ ਪਾਰਟੀ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਸਭ ਨੂੰ ਸੁਤੰਤਰਤਾ ਦਿਵਸ ਦਾ ਬਹੁਤ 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 ਧੰਨਵਾਦ ਤੇ ਲੱਖ ਲੱਖ ਵਧਾਈਆਂ।